ਬਾਈ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਵੱਜ ਗਏ ਸੀਗੇ ਸਵੇਰ ਦੇ ਅੱਠ ਤੇ ਆਪਾਂ ਉੱਠ ਕੇ ਆ ਗਏ ਸੀਗੇ ਆਪਣੇ ਉਤਲੇ ਖੁੱਡਿਆਂ 'ਚ ਤੇ ਅੱਜ ਉਡਾਵਾਂਗੇ ਆਪਾਂ ਬੱਚੇ ਜਿਹੜੇ ਪੰਜ ਆਪਣੇ ਉੱਡਣ ਵਾਲੇ ਹੋ ਰਹੇ ਨੇ। ਦੇਖਦੇ ਆ ਕਿੰਨਾ ਕੁ ਟਾਈਮ ਉੱਡਦੇ ਨੇ ਤੇ ਹੁਣ ਇਹਨਾਂ ਨੂੰ ਡੇਲੀ ਉਡਾਇਆ ਕਰਾਂਗੇ। ਸਿੱਧਾ ਆ ਕੇ ਖੁੱਡਿਆਂ 'ਚ। ਤੇ ਰਾਤ ਆਪਾਂ ਛਤਰੀਆਂ ਲਾ ਕੇ ਰੱਖ ਗਏ ਸੀਗੇ ਆਪਣੀਆਂ। ਇੱਧਰ ਛਤਰੀਆਂ ਦੋਨੇ ਆ ਪਈਆਂ ਨੇ, ਇੱਕ ਪਈ ਹੈਗੀ ਇੱਧਰ ਤੇ ਬਾਕੀ ਦੋ ਨੈੱਟ ਦੇ ਵਿੱਚ ਲੱਗੀਆਂ ਹੋਈਆਂ ਨੇ, ਇੱਕ ਛਤਰੀ ਪਈ ਹੈਗੀ ਇੱਧਰ। ਤੇ ਬਾਕੀ ਹੁਣ ਸਿੱਧਾ ਚੱਲਦੇ ਆ ਆਪਾਂ ਖੁੱਡਿਆਂ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਕਬੂਤਰ ਤੇ ਬਾਕੀ ਜਿਹੜੇ ਉੱਡਣ ਵਾਲੇ ਨੇ ਉਹਨਾਂ ਨੂੰ ਉਡਾਉਣੇ ਆ। ਤੇ ਆਜੋ ਚੱਲੀਏ ਅੰਦਰ। ਆਪਾਂ ਆ ਗਏ ਸੀਗੇ ਅੰਦਰ ਤੇ ਉਡਾਉਣ ਵਾਲੇ ਪੰਜ ਬੱਚੇ ਸੀ ਜਿਹੜੇ ਉਹ ਦਿੱਤੇ ਆਪਾਂ ਉਡਾ ਤੇ ਆਹ ਬੱਚੇ ਹਜੇ ਉੱਡਣ ਵਾਲੇ ਹੋਏ ਨਹੀਂ। ਇੱਕ ਬੱਚਾ ਇੱਧਰ ਬੈਠਾ, ਇਹ ਵੀ ਥੋੜੇ ਦਿਨਾਂ ਤੱਕ ਦੇਖੋ ਪੰਜ ਚਾਰ ਦਿਨਾਂ ਤੱਕ ਉੱਡਣ ਵਾਲਾ ਵਧੀਆ ਹੋ ਜਾਊਗਾ। ਹਜੇ ਮੈਨੂੰ ਪਤਾ ਇਹਨੇ ਉੱਡ ਸਕਣਾ ਨਹੀਂਗਾ, ਐਵੇਂ ਉਹਨਾਂ ਨੂੰ ਵੀ ਬਿਠਾਊਗਾ ਕਿਉਂਕਿ ਜਦੋਂ ਇੱਕ ਬੱਚਾ ਬਹਿ ਜਾਂਦਾ ਉਹਦੀ ਮੱਤ ਦੇ ਪਿੱਛੇ ਸਾਰੇ ਬਹਿ ਜਾਂਦੇ ਨੇ। ਇਹ ਤਾਂ ਦੇਖੋ ਮੈਨੂੰ ਲੱਗਦਾ ਮਸਤ ਹੋਇਆ ਫਿਰਦਾ ਛੋਟਾ ਜਿਹਾ, ਦੇਖ ਲਓ ਕਿੰਨਾ ਕੁ ਹਜੇ ਤੇ ਮਸਤ ਹੋਇਆ ਫਿਰਦਾ ਹੈਗਾ। ਆਹ ਤਾਂ ਹਾਲ ਨੇ ਇਹਨਾਂ ਦੇ। ਤੇ ਬਾਕੀ ਇੱਕ ਬੱਚਾ ਬੈਠਾ ਆਪਣਾ ਟਿੱਡਾ ਜਿਹਾ ਇੱਧਰ ਆ ਬੈਠਾ ਹੈਗਾ। ਇਹ ਵਿਚਾਰਾ ਨੇ ਯਾਰ ਗੇਟ ਦੇ ਕੋਲੇ ਬਹਿੰਦਾ ਤੇ ਮੀਂਹ ਮੂੰਹ ਕਰਕੇ ਨਾ ਭਿੱਜ ਗਿਆ ਤੇ ਥੱਲੇ ਬੈਠ ਜਾਂਦਾ ਵਿਚਾਰਾ, ਪਿੱਠਾਂ ਪੁੱਠਾਂ ਲੱਗਦੀਆਂ ਨੇ। ਇਹ ਖਰਾਬ ਜਿਹਾ ਹੋ ਗਿਆ ਥੋੜਾ ਜਿਹਾ ਯਾਰ, ਤੇ ਚਲੋ ਕੋਈ ਗੱਲ ਨਹੀਂ, ਹੋ ਜਾਊਗਾ ਸਾਫ਼ ਤਾਂ। ਤੇ ਬਾਕੀ ਆਪਾਂ ਚੱਲਦੇ ਹਾਂ ਦੂਸਰੇ ਖੁੱਡੇ 'ਚ, ਦਿਖਾਉਂਦੇ ਹਾਂ ਤੁਹਾਨੂੰ, ਉੱਧਰ ਆ ਜਾਓ। ਇਹਦਾ ਮਸਤ ਹੋਣ ਦਾ ਕਾਰਨ ਸੀ ਬਈ ਮੇਰੀ ਆਵਾਜ਼ ਆ। ਜਦੋਂ ਇਹ ਮੇਰੀ ਆਵਾਜ਼ ਸੁਣਦੇ ਨੇ ਨਾ, ਆਹ ਦੇਖੋ ਕਿੰਨੀ ਖੁਸ਼ ਹੋ ਰਹੀ ਹੈ ਕਿ ਭੱਜ ਕੇ ਮੇਰੇ ਕੋਲੇ ਆਉਂਦੀ ਹੈ। ਦੇਖੋ ਜਿਵੇਂ ਜਿਵੇਂ ਮੈਂ ਬੋਲਦਾ ਨਾ ਮੇਰੇ ਕਨੀ ਨੂੰ ਆਈ ਜਾਂਦੇ। ਇਹ ਛੋਟਾ ਜਿਹਾ ਹਜੇ ਤੇ ਦੇਖੋ ਇਹਨੂੰ ਕਿੰਨਾ ਚਾਅ ਚੜ੍ਹਦਾ। ਮੈਂ ਬੋਲੀ ਜਾਂਦਾ ਨਾ, ਇਹ ਮੇਰੇ ਬੋਲ ਕਰਕੇ ਆਉਂਦਾ ਹੈਗਾ ਕਿਉਂਕਿ ਸਾਰਾ ਦਿਨ ਮੈਂ ਇਹਨਾਂ ਦੇ ਵਿੱਚ ਰਹਿਣਾ ਹੈਗਾ। ਆ ਜਾ ਉਰੇ, ਆ ਜਾ, ਆ ਜਾ ਉਰੇ, ਆ ਜਾ। ਆਹ ਦੇਖੋ ਬਈ ਕਿੰਨੇ ਸਿਆਣੇ ਨੇਗੇ, ਬਹੁਤ ਪਿਆਰ ਪੈ ਗਿਆ ਯਾਰ ਇਹਨਾਂ ਨਾਲ। ਆਹ ਦੇਖੋ ਮੇਰੀ ਆਵਾਜ਼ ਕਰਕੇ ਐਵੇਂ ਹੁੰਦਾ। ਆ ਆ ਗਿਆ ਕੋਲੇ ਮੇਰੇ, ਜਮਾ ਕੋਲੇ ਆ ਗਿਆ, ਬਹਿ ਗਿਆ। ਜੇ ਉਹਨਾਂ ਨੂੰ ਮੈਂ ਬੋਲ ਮਾਰਾਂ ਬਾਈ ਕੋਲੇ ਆ ਕੇ ਸਿਰ ਤੇ ਬਹਿ ਜਾਊਗਾ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਪਰਲੇ ਖੁੱਡੇ 'ਚ ਤੇ ਦਿਖਾਉਣੇ ਆ ਤੁਹਾਨੂੰ ਉੱਧਰ। ਆ ਗਏ ਸੀਗੇ ਇੱਧਰਲੇ ਖੁੱਡੇ 'ਚ ਤੇ ਇੱਧਰ ਦਿਖਾਉਣੇ ਆ ਤੁਹਾਨੂੰ ਇੱਕ ਬੱਚਾ ਬੈਠਾ ਆਪਣਾ ਆਹਾ, ਇਹ ਵੀ ਹਜੇ ਉੱਡਣ ਵਾਲਾ ਹੋਇਆ ਨਹੀਂ। ਤੇ ਬਾਕੀ ਇੱਕ ਉਹਦੇ ਨਾਲ ਹੋਰ ਆ ਕੇ ਬਹਿ ਗਿਆ ਲਾਲ ਪੂਛ ਵਾਲਾ, ਤੇ ਉਹਦੇ ਨਾਲ ਲਾਲ ਪੂਛ ਵਾਲੇ ਦੇ ਨਾਲ ਉਹਦਾ ਭਰਾ ਹੀ ਬੈਠਾ, ਦੋਨੇ ਇੱਕ ਝੋਲੀ ਦੇ ਬੱਚੇ ਨੇ। ਇਹ ਹਜੇ ਵਿਚਾਰੇ ਯਾਰ ਉੱਡਣ ਵਾਲੇ ਹੋਏ ਨਹੀਂਗੇ, ਕੋਈ ਗੱਲ ਨਹੀਂ, ਦੋ ਚਾਰ ਦਿਨਾਂ ਤੱਕ ਹੋਰ ਇਹਨਾਂ ਨੂੰ ਰੈਸਟ ਕਰਨ ਦਿਓ, ਆਪਾਂ ਚੰਗੀ ਤਰ੍ਹਾਂ ਰੈਸਟ ਕਰਵਾ ਕੇ ਫੇਰ ਉਡਾਵਾਂਗੇ। ਤੇ ਬਾਕੀ ਬੱਚਿਆਂ ਦੇ ਮਰਵਾਉਣੇ ਆ ਤੁਹਾਡਾ ਧਿਆਨ। ਆਹ ਬੈਠੇ ਨੇ ਬਾਈ, ਇਹ ਤਾਂ ਟਿੱਡੇ ਟਿੱਡੇ ਨੇਗੇ। ਆਹ ਦੇਖੋ ਕਿਵੇਂ ਆਉਂਦਾ ਭੱਜਿਆ। ਆ ਜਾ ਉਰੇ, ਆ ਜਾ ਉਰੇ, ਆ ਜਾ ਉਰੇ, ਆਹ ਆਉਂਦਾ ਬਈ, ਐਵੇਂ ਆਉਂਦੇ ਨੇ ਸਾਰੇ ਬਈ। ਆ ਜਾ ਉਰੇ, ਆ ਜਾ, ਆ ਜਾ, ਆ ਜਾ, ਆ ਜਾ ਉਰੇ, ਆ ਜਾ ਉਰੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਉਰੇ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਆ ਜਾ ਉਰੇ।
ਤੇ ਬਈ ਬਹੁਤ ਸਿਆਣੇ ਨੇਗੇ ਯਾਰ। ਤੇ ਦੇਖ ਲਓ, ਆਵਾਜ਼ ਲਾਉਣਾ ਨਾ, ਆਹ ਆ ਗਏ ਮੇਰੇ ਕੋਲੇ, ਜਮਾਂ ਮੇਰੇ ਕੋਲੇ ਆ ਕੇ ਬਹਿ ਗਿਆ। ਆ ਦੇਖ ਲਓ ਕਿੱਡੇ ਕਿੱਡੇ ਹੋ ਗਏ। ਉਹ ਵੀ ਉੱਤੋਂ ਉਤਰਿਆ ਬਈ, ਦੇਖੋ ਆਵਾਜ਼ ਸੁਣ ਕੇ ਉਹ ਆ ਗਿਆ, ਉੱਤੋਂ ਵੀ ਫੱਟੀ ਤੋਂ ਉਤਰਿਆ ਤੇ ਆਹ ਵੀ ਉਤਰਨ ਦੀ ਤਿਆਰੀ ਕਰੀ ਜਾਂਦੇ ਨੇਗੇ। ਉਹ ਦੇਖੋ ਕਿਵੇਂ ਦੇਖੀ ਜਾਂਦੇ ਨੇ। ਤੇ ਆਹ ਤਾਂ ਮੇਰੇ ਸਿਰਹਾਣੇ ਆ ਕੇ ਬਹਿ ਗਏ ਦੋਨੇ। ਤੇ ਬਾਕੀ ਆਹ ਆਉਂਦੇ ਨੇ ਤੁਰੇ ਲਾਈਨ ਬਣਾ ਕੇ, ਬਹੁਤ ਘੈਂਟ ਨੇ। ਤੇ ਬਾਕੀ ਇਹਨਾਂ ਨੂੰ ਉਡਾਇਆ ਕਰਾਂਗੇ ਹੁਣ ਆਪਾਂ, ਤੇ ਉਡਾ ਕੇ ਫਿਰ ਦਿਖਾਇਆ ਕਰਾਂਗੇ ਤੁਹਾਨੂੰ। ਹਜੇ ਹੋ ਜਾਣ ਤੋਂ ਵੱਡੇ ਇਹਨਾਂ ਨੂੰ। ਆਹ ਟਿੱਡਾ ਦੇਖੋ ਕਿਵੇਂ ਆਉਂਦਾ ਭੱਜਿਆ। ਆ ਜਾ ਟਿੱਡੇ, ਆ ਜਾ ਆ ਜਾ ਆ ਜਾ। ਆ ਆ ਗਏ ਬਈ, ਸਾਰਿਆਂ ਨੇ ਝੁੰਡ ਬਣਾ ਲਿਆ ਇਹਨਾਂ ਨੂੰ, ਐ ਵੀ ਮੈਂ ਇਹਨਾਂ ਨੂੰ ਫੀਡ ਕਰਵਾਉਂਗਾ। ਪਰ ਹੁਣ ਤਾਂ ਇਹ ਫੀਡ ਆਪਦੇ ਆਪ ਕਰਦੇ ਨੇ, ਆਪਾਂ ਕਰਵਾਉਂਦੇ ਨਹੀਂ। ਪਰ ਫਿਰ ਵੀ ਮੇਰੀ ਆਵਾਜ਼ ਸੁਣ ਕੇ ਬਈ ਇਹਨਾਂ ਨੇ ਬਹੁਤ ਪਿਆਰ ਪਾਇਆ ਹੋਇਆ ਹੈਗਾ। ਆਹ ਦੇਖ ਲਓ, ਉੱਤੋਂ ਫੱਟੀ ਤੋਂ ਉੱਤਰ ਕੇ ਆਏਗਾ ਸਪੈਸ਼ਲ। ਆਹ ਆ ਗਿਆ। ਤੇ ਉਹ ਦੇਖ ਲਓ ਇਹਨੂੰ ਕਿਵੇਂ ਅੱਚ ਵੀ ਲੱਗ ਰਹੀ ਵੀ ਮੈਂ ਛੇਤੀ ਥੱਲੇ ਆ ਜਾ। ਆ ਗਿਆ। ਐ ਮਸਤ ਹੁੰਦੇ ਨੇਗੇ ਤੇ ਬਹੁਤ ਘੈਂਟ ਨੇ। ਆ ਝੁੰਡ ਬਣਾਈ ਬੈਠੇ ਨੇ ਮੇਰੇ ਕੋਲੇ। ਤੇ ਆਜੋ ਚੱਲਦੇ ਆਂਗੇ ਆਪਾਂ ਖੁੱਡੇ ਦੇ ਉੱਤੇ ਤੇ ਦਿਖਾਉਣੇ ਆ ਜਿਹੜੇ ਬੱਚੇ ਛੱਡੇ ਹੋਏ ਨੇ, ਉਹਨਾਂ ਨੂੰ ਦਿਖਾਉਣੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ। ਆਜੋ ਚੱਲੀਏ ਬਾਹਰ। ਆਪਾਂ ਆ ਗਏ ਸੀਗੇ ਬਾਹਰ ਖੁੱਡਿਆਂ ਦੇ ਤੇ ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਡਾ ਧਿਆਨ ਮਰਵਾਉਣੇ ਆ ਬੱਚਿਆਂ ਤੇ। ਆਜੋ ਦੇਖੀਏ, ਕਰੀਏ ਚੈੱਕ ਤੇ ਕਿੱਥੇ ਜੇ ਫਿਰਦੇ ਨੇਗੇ। ਤੇ ਮੈਂ ਕਰਦਾ ਉੱਤੇ ਨੂੰ ਕੈਮਰਾ ਤੇ ਦੇਖਦੇ ਆ ਕਿੱਥੇ ਫਿਰਦੇ ਨੇ, ਦਿਖਾਉਣਾ ਤੁਹਾਨੂੰ। ਦੋ ਬੱਚੇ ਤਾਂ ਬਈ ਜ਼ਿਆਦੇ ਉੱਤੇ ਫਿਰਦੇ ਨੇ, ਉਹ ਤਾਂ ਥੋੜੇ ਥੋੜੇ ਦਿਖਦੇ ਨੇ, ਮੈਂ ਹੁਣ ਦੇਖ ਕੇ ਹਟਿਆ ਪਹਿਲਾਂ। ਤੇ ਤਿੰਨ ਬੱਚੇ ਤੁਹਾਨੂੰ ਮੈਂ ਕਰਵਾਉਣਾਗਾ ਚੈੱਕ। ਆਉਣ ਦੋ ਮੇਰੇ ਉੱਤੇ, ਇੱਧਰ ਪਿੰਡ 'ਚ ਜਾ ਰਹੇ ਹੋਣੇ ਗੇੜਾ ਪਾਉਣ, ਉਹ ਸਰਕਲ ਬਣਾ ਕੇ ਆਉਣ ਦੋ ਤੇ ਦਿਖਾਉਣੇ ਤੁਹਾਨੂੰ। ਆਹ ਆ ਗਏ ਬਾਈ ਮੇਰੇ ਉੱਤੇ ਤਿੰਨ ਬੱਚੇ, ਤੁਹਾਨੂੰ ਦਿਖਾਉਣਾ। ਆ ਜਾਂਦਾ ਬਾਈ, ਆ ਜਾਂਦੇ ਨੇ ਤਿੰਨ ਤਾਂ। ਇਹ ਵੀ ਵਾਹਵਾ ਉੱਚੀ ਫਿਰਦੇ ਨੇ, ਪਰ ਦੋ ਤਾਂ ਬਾਈ ਬਾਹਲੇ ਜ਼ਿਆਦੇ ਉੱਚੇ ਫਿਰਦੇ ਨੇ। ਡਰ ਹੀ ਲੱਗਦਾ ਗਾ ਪਤੰਦਰਾਂ ਤੋਂ, ਬੱਦਲਬਾਈ ਹੋ ਰਹੀ ਹੈਗੀ, ਕਦੇ ਐਵੇਂ ਨਾ ਉੱਨੀ ਇੱਕੀ ਹੋ ਜੇ। ਉਹ ਆ ਗਏ ਬਾਈ, ਉਹ ਵੀ ਤੁਹਾਨੂੰ ਦਿਖਾਉਣਾਗਾ ਮੈਂ, ਜ਼ੂਮ ਕੀਤਾ ਗਾ ਕੈਮਰਾ। ਆ ਜਾਂਦੇ ਦੋ ਇਕੱਠੇ ਤੇ ਤਿੰਨ ਇੱਧਰ ਨੇਗੇ ਬਈ, ਤਿੰਨ ਆ ਆ ਗਏ। ਕੈਮਰਾ ਛੋਟਾ ਛੋਟਾ ਕਰਕੇ ਦਿਖਾਉਣੇ ਆ। ਤਿੰਨ ਜਾਂਦੇ ਨੇ ਇੱਧਰ। ਆਹ ਦੇਖੋ ਬਈ, ਆਹ ਕਰੋ ਚੈੱਕ। ਤੇ ਫਿਰਦੇ ਨੇਗੇ ਸਾਰੇ ਵਧੀਆ। ਤੇ ਟਾਈਮ ਹੋ ਗਿਆ ਸਵਾ ਨੌ ਦਾ ਬਾਈ, ਇੱਕ ਘੰਟੇ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਉੱਡਦਿਆਂ ਨੂੰ। ਅੱਜ ਵਧੀਆ ਉੱਡ ਗਏ। ਤੁਹਾਨੂੰ ਮੈਂ ਕਿਹਾ ਸੀਗਾ ਵੀ ਇਹ ਵਧੀਆ ਉੱਡਣਗੇ ਬਾਈ, ਕਿਉਂਕਿ ਇਹਨਾਂ ਨੇ ਕੱਲ੍ਹ ਸ਼ਾਮ ਨੂੰ ਨਾ ਨਿਕਲ ਗਏ ਸੀਗੇ ਜਦੋਂ ਮੈਂ ਛਾਤਰੀਆਂ ਤੋਂ ਥੱਲੇ ਤਾਰਦਾ ਸੀ ਇਹਨਾਂ ਨੂੰ। ਇਹ ਕੱਲ੍ਹ ਸ਼ਾਮ ਨੂੰ ਵੀ ਬਹੁਤ ਵਧੀਆ ਉੱਡ ਕੇ ਆਏ, ਘੰਟਾ ਸਵਾ ਘੰਟਾ ਉੱਡ ਕੇ ਆਏ ਸੀਗੇ। ਮੈਨੂੰ ਪਤਾ ਸੀਗਾ ਹੁਣ ਵਧੀਆ ਉੱਡਣਗੇ। ਤੇ ਸਵਾ ਘੰਟੇ ਤੋਂ ਵੀ ਉੱਪਰ ਹੋ ਗਿਆ, ਸਾਢੇ ਨੌ ਹੋਣ ਵਾਲੇ ਨੇ, ਡੇਢ ਘੰਟੇ ਵਾਂਗੂ ਹੋ ਗਿਆ, ਕਿਉਂਕਿ ਅੱਠ ਵਜੇ ਆਪਾਂ ਆ ਗਏ ਸੀਗੇ ਉੱਤੇ ਤੇ ਇਹਨਾਂ ਨੂੰ ਡੇਢ ਘੰਟੇ ਵਾਂਗੂ ਹੋ ਗਿਆ ਉੱਡਦਿਆਂ ਨੂੰ। ਤੇ ਇੱਕ ਬੱਚਾ ਫਿਰਦਾ ਗਾ ਇੱਧਰ ਤੇ ਦੋ ਤਾਂ ਬਹੁਤ ਜ਼ਿਆਦਾ ਉੱਤੇ ਫਿਰਦੇ ਨੇ। ਤੇ ਬਾਕੀ ਕਰਾਵਾਂਗੇ ਤੁਹਾਨੂੰ ਚੈੱਕ ਜਦੋਂ ਇਹ ਬੈਠਣਗੇ। ਤੇ ਆਜੋ ਦਿਖਾਈ ਉਦੋਂ ਪਹਿਲਾਂ ਕੁਝ ਹੋਰ ਤੁਹਾਨੂੰ। ਆਪਣੀਆਂ ਛਾਤਰੀਆਂ ਪਈਆਂ ਨੇਗੀਆਂ ਇੱਧਰ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਹਿਲਾਂ ਆਪਣਾ ਜਿਹੜੀਆਂ ਛਾਤਰੀਆਂ ਲੱਗੀਆਂ ਹੋਈਆਂ ਸੀ ਪਿਛਲੇ ਸਾਲ ਆਪਾਂ ਲਾਉਂਦੇ ਹੁੰਦੇ ਸੀ ਇੱਥੇ ਛਾਤਰੀ, ਇੱਕ ਛਾਤਰੀ ਲੱਗੀ ਹੁੰਦੀ ਸੀ ਆਪਣੀ ਇੱਥੇ ਤੇ ਇੱਕ ਛਾਤਰੀ ਲੱਗੀ ਹੁੰਦੀ ਸੀ ਆਪਣੀ ਇੱਧਰ। ਜਾਂ ਉਹਦੇ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਤੰਗੀ ਆਉਂਦੀ ਸੀ, ਕਿਉਂਕਿ ਨਾ ਆਪਣਾ ਘਰ ਆ ਗਿਆ ਆਹ ਤੇ ਆਹ ਆ ਗਈ ਆਪਣੇ ਘਰ ਦੀ ਕੰਨੀ, ਤੇ ਬੱਚੇ ਨਾ ਸਾਰੇ ਆਹ ਛਾਤਰੀਆਂ ਦੀ ਤਹਿ ਮਲ ਮਲ ਕੇ ਆਹ ਖੇਤਾਂ 'ਚ ਹੀ ਫਿਰਦੇ ਰਹਿੰਦੇ ਸੀ ਵੀ ਸਾਰਾ ਸਾਰਾ ਦਿਨ। ਤੇ ਬਾਹਰੋਂ ਨਾ ਯਾਰ ਪਰੇਸ਼ਾਨੀ ਵਾਲਾ ਕੰਮ ਹੋ ਜਾਂਦਾ, ਜਦੋਂ ਕਬੂਤਰ ਲਾਸਟ ਵਾਲੇ ਟਾਈਮ 'ਚ ਹੁੰਦਾ ਨਾ ਘਰ ਭਾਲਦਾ, ਫਿਰ ਉਹ ਆਪਣਾ ਕਬੂਤਰ ਨਾ ਖੇਤਾਂ ਨੂੰ ਜਾਣ ਲੱਗ ਜਾਂਦਾ। ਉਹਨੂੰ ਐਂ ਹੁੰਦਾ ਵੀ ਮੇਰਾ ਘਰ ਉਧਰਲੀ ਕੰਨੀ ਜਾ ਕੇ ਮਿਲੂਗਾ ਮੈਨੂੰ, ਉਹ ਖੇਤਾਂ 'ਚ ਬਹੁਤ ਵੱਧਦੇ ਨੇਗੇ। ਤੇ ਇਸ ਵਾਰ ਆਪਾਂ ਕਰਤਾ ਚੇਂਜਸ ਤੇ ਤੁਹਾਨੂੰ ਦਿਖਾਉਣੇ ਆ ਕੀ ਕੀਤਾ ਗਾ ਉਹ ਨਾ। ਇਸ ਵਾਰ ਛਾਤਰੀਆਂ ਲਾਤੀਆਂ ਖੁੱਡਿਆਂ ਦੇ ਬੈਕ ਸਾਈਡ, ਬੈਕ ਸਾਈਡ ਲਾਉਣ ਕਰਕੇ ਬੱਚੇ ਸਾਰੇ ਆਪਣੇ ਪਿੰਡ 'ਚ ਉੱਡਣ ਲੱਗ ਗਏ। ਤੇ ਹੁਣ ਕੋਈ ਵੀ ਬੱਚਾ ਖੇਤਾਂ 'ਚ ਆਉਂਦਾ ਨਹੀਂ, ਆਉਂਦੇ ਨੇ ਤਾਂ ਆਪਣੀ ਘਰ ਦੀ ਬਾਉਂਡਰੀ ਤੱਕ ਆਉਂਦੇ ਨੇ, ਨਾਲ ਦੀ ਨਾਲ ਗੇੜਾ ਦੇ ਕੇ ਪਿੰਡ 'ਚ ਵਗ ਜਾਂਦੇ ਨੇ। ਆਹ ਰਿਹਾ ਆਪਣਾ ਛੋਟਾ ਜਿਹਾ ਪਿੰਡ ਤੇ ਆਹ ਫਿਰਦੇ ਨੇ ਬੱਚੇ ਆਪਣੇ, ਬਹੁਤ ਘੈਂਟ ਫਿਰਦੇ ਨੇ, ਆਹ ਫਿਰਦੇ ਨੇ ਬਈ। ਤੇ ਬਾਕੀ ਹੌਲੀ ਹੌਲੀ ਇਹਨਾਂ ਨੇ ਟਾਈਮ ਵਧਾਉਣਾ ਸ਼ੁਰੂ ਕਰ ਦੇਣਾ ਤੇ ਅੱਜ ਦੇਖਾਂਗੇ ਕਿੰਨਾ ਕੁ ਟਾਈਮ ਉੱਡ ਕੇ ਆਉਣਗੇ। ਹਜੇ ਤਾਂ ਵਧੀਆ ਫਿਰਦੇ ਨੇ, ਡੇਢ ਘੰਟਾ ਹੋ ਗਿਆ ਤੇ ਬਾਕੀ ਦਿਖਾਵਾਂਗੇ ਤੁਹਾਨੂੰ ਅੱਗੇ। ਟਾਈਮ ਹੋ ਗਿਆ ਸੀ ਬਈ ਸਵਾ ਦਸ ਵਜੇ ਦਾ ਤੇ ਆਪਾਂ ਆ ਗਏ ਉੱਤੇ ਤੇ ਦੋ ਬੱਚੇ ਆਪਾਂ ਬਿਠਾ ਲਏ ਕਿਉਂਕਿ ਉਹ ਨੀਵੇਂ ਫਿਰਦੇ ਸੀਗੇ, ਉਹਨਾਂ ਨੂੰ ਬਿਠਾ ਲਿਆ ਤੇ ਉਹਨਾਂ ਨੂੰ ਬਿਠਾ ਕੇ ਕਰਤਾ ਆਪਾਂ ਖੁੱਡਿਆਂ ਦੇ ਵਿੱਚ। ਤੇ ਬਾਕੀ ਤਿੰਨ ਬੱਚੇ ਆਪਣੇ ਜਾਂਦੇ ਨੇ ਸਾਹਮਣੇ ਤੇ ਕਰਾਉਣਾ ਤੁਹਾਨੂੰ ਚੈੱਕ ਵੀਡੀਓ ਦੇ ਵਿੱਚ, ਉਹ ਜਾਂਦੇ ਨੇ ਬਈ ਸਾਹਮਣੇ ਦੇਖੋ। ਤੇ ਇਹ ਤਿੰਨੇ ਹਜੇ ਫਿਰਦੇ ਨੇਗੇ, ਸਵਾ ਦੋ ਘੰਟੇ ਤੋਂ ਉੱਤੇ ਦਾ ਟਾਈਮ ਹੋ ਗਿਆ। ਤੇ ਬਾਕੀ ਜਿਹੜੇ ਦੋ ਬੱਚੇ ਆਪਣੇ ਬਹਿ ਗਏ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣਾ ਤੇ ਆਜੋ ਚੱਲਦੇ ਆਂਗੇ ਆਪਾਂ ਖੁੱਡੇ ਦੇ ਵਿੱਚ ਤੇ ਉਹਨਾਂ ਨਾਲ ਕਰ ਦਿਆਂਗੇ ਮੁਲਾਕਾਤ। ਆਜੋ। ਆ ਗਏ ਸੀਗੇ ਸਿੱਧਾ ਖੁੱਡਿਆਂ ਦੇ ਵਿੱਚ ਤੇ ਜਿਹੜੇ ਦੋ ਬੱਚੇ ਆਪਣੇ ਸਵਾ ਦੋ ਘੰਟੇ ਉੱਡ ਕੇ ਆਏ ਨੇ ਉਹ ਬੈਠੇ ਨੇਗੇ ਸਾਹਮਣੇ ਤੇ ਆਪਾਂ ਕਰਦੇ ਆ ਉਹਨਾਂ ਤੇ ਜ਼ੂਮ ਤੇ ਦਿਖਾਉਣਾ ਤੁਹਾਨੂੰ ਕਰਕੇ ਜ਼ੂਮ ਤੇ ਕਰੋ ਚੈੱਕ। ਆ ਬੈਠਾਗਾ ਪਹਿਲਾ ਬੱਚਾ ਤੇ ਇਹਦੇ ਨਾਲ ਬੈਠਾਗਾ ਦੂਸਰਾ, ਇਹ ਦੋਨੇ ਉੱਡ ਕੇ ਆਏ ਨੇ ਬਈ ਸਵਾ ਦੋ ਘੰਟੇ, ਪਹਿਲਾ ਦਿਨ ਇਹਨਾਂ ਦਾ। ਤੇ ਚਲੋ ਜਿੰਨਾ ਇਹਨਾਂ ਦਾ ਦਿਲ ਕੀਤਾ ਇਹ ਆਪਦੀ ਖੁਸ਼ੀ ਮੁਤਾਬਿਕ ਉਹਨਾਂ ਉੱਡ ਕੇ ਆਏ ਨੇ। ਆਪਾਂ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ, ਕੋਈ ਇਹਨਾਂ ਨਾਲ ਜ਼ਬਰਦਸਤੀ ਨਹੀਂ ਕੀਤੀ ਵੀ ਇਹਨਾਂ ਨੂੰ ਝਿੜਕਦਾ। ਜੇ ਬਈ ਆਪਾਂ ਝਿੜਕ ਮਾਰ ਦਾਂਗੇ ਤਾਂ ਇਹਨਾਂ ਨੇ ਵਿਚਾਰਿਆਂ ਨੇ ਤੰਗ ਹੋ ਕੇ ਕਿਤੇ ਕੋਠੀ ਕੁੱਠੀ ਤੇ ਬੈਠੇ ਜਾਣਾਗਾ। ਤੇ ਆ ਕੇ ਨਾ ਮੈਂ ਦੋ ਮਿੰਟ ਛਤਰੀ ਚੱਕੀ ਸੀ ਕੋਠੇ ਦੇ ਉੱਤੇ ਤੇ ਇਹਨਾਂ ਨੂੰ ਦੋ ਆਵਾਜ਼ਾਂ ਮਾਰੀਆਂ, ਭੱਜ ਕੇ ਆ ਕੇ ਛਤਰੀ ਤੇ ਬਹਿ ਗਏ। ਮੈਨੂੰ ਪਤਾ ਸੀ ਇਹਨਾਂ ਨੇ ਹਜੇ ਹੋਰ ਉੱਡਣਾ ਨਹੀਂ ਸੀਗਾ। ਚਲੋ ਪਹਿਲਾ ਦਿਨ ਸੀਗਾ, ਖੁਸ਼ੀ ਆ, ਜਿੰਨਾ ਵੀ ਉੱਡ ਕੇ ਆਏ ਨੇ ਬਹੁਤ ਵਧੀਆ। ਤੇ ਬਾਕੀ ਆਪਣੇ ਤਿੰਨ ਫਿਰਦੇ ਨੇ ਹਜੇ ਤੇ ਉਹ ਕਰਾਉਣੇ ਆ ਤੁਹਾਨੂੰ ਬਾਹਰ ਜਾ ਕੇ ਚੈੱਕ। ਤੇ ਆਹ ਨੇਗੇ ਆਪਣੇ ਦੋ ਬੱਚੇ ਤੇ ਬਾਕੀ ਮਿਲਦੇ ਆਂਗੇ ਅੱਗੇ, ਆ ਜਾਓ। ਟਾਈਮ ਹੋ ਗਿਆ ਸੀ ਬਾਈ ਸਾਢੇ ਗਿਆਰਾਂ ਵਜੇ ਦਾ ਤੇ ਬੱਚੇ ਆਪਣੇ ਤਿੰਨੇ ਉਹ ਵੀ ਆ ਕੇ ਬਹਿ ਗਏ ਤੇ ਛਤਰੀਆਂ ਆਪਾਂ ਲਾਤੀਆਂ ਸੀ ਤੇ ਬਾਕੀ ਬੱਚਿਆਂ ਨੂੰ ਛੋਟਿਆਂ ਨੂੰ ਪਾਣੀ ਪੂਣੀ ਦੇ ਕੇ ਆਪਾਂ ਬਿਠਾਤਾ ਸੀਗਾ ਛਤਰੀਆਂ ਦੇ ਉੱਤੇ ਤੇ ਤਿੰਨ ਛਤਰੀਆਂ ਲਾ ਕੇ ਸਾਰੇ ਬੱਚੇ ਬਿਠਾਤੇ। ਛੋਟੇ ਬੱਚੇ ਬੈਠੇ ਨੇ ਆਹ ਛਤਰੀਆਂ ਤੇ, ਜਿਹੜੇ ਆਪਣੇ ਬਾਅਦ ਚ ਤਿੰਨ ਉੱਡ ਕੇ ਆਏ ਨੇ ਉਹ ਬੈਠੇ ਨੇ ਇੱਧਰ ਆਹ ਛਤਰੀਆਂ ਦੇ ਉੱਤੇ ਤੇ ਬਾਕੀ ਇੱਕ ਬੱਚਾ ਉੱਧਰ ਬੈਠਾ ਗਾ। ਤਿੰਨੇ ਛਤਰੀਆਂ ਲਾਤੀਆਂ ਤੇ ਬੱਚੇ ਅੱਜ ਪਹਿਲੇ ਦਿਨ ਬਹੁਤ ਵਧੀਆ ਉੱਡੇ, ਸਵਾ ਦੋ ਘੰਟੇ ਉਹ ਉੱਡ ਕੇ ਆਏ ਨੇ ਤੇ ਸਾਢੇ ਤਿੰਨ ਘੰਟਿਆਂ ਵਾਂਗੂ ਇਹ ਉੱਡ ਕੇ ਆਏ ਨੇ ਪਹਿਲੇ ਦਿਨ ਅੱਜ। ਤੇ ਬਾਕੀ ਕੋਈ ਗੱਲ ਨਹੀਂ, ਹੌਲੀ ਹੌਲੀ ਇਹਨਾਂ ਦੀ ਟਾਈਮਿੰਗ ਹੋ ਜੂਗੀ ਸੈੱਟ। ਤੇ ਆਪਾਂ ਚੱਲਦੇ ਆਂਗੇ ਹੁਣ ਥੱਲੇ ਤੇ ਮਿਲਦੇ ਆਂਗੇ ਆਪਣੇ ਦੂਸਰੇ ਜਾਨਵਰਾਂ ਨੂੰ, ਉਹਨਾਂ ਦਾ ਪੁੱਛਦੇ ਆਂ ਹਾਲ ਚਾਲ, ਕਿਸੇ ਨੇ ਬੱਚੇ ਕੱਢੇ ਨੇ ਕਿ ਨਹੀਂ ਕੱਢੇ। ਆਜੋ ਚੱਲੀਏ ਥੱਲੇ। ਆਪਾਂ ਆ ਗਏ ਸੀਗੇ ਥੱਲੇ ਤੇ ਵੱਡੇ ਖੁੱਡੇ 'ਚ ਤੇ ਬਾਕੀ ਦਾ ਜਾਨਵਰ ਤੁਸੀਂ ਕੱਲ ਦੇਖੀ ਨੇ ਆਪਣੇ ਸਾਰੇ। ਤੇ ਬਾਕੀ ਆਪਾਂ ਬੱਚਿਆਂ ਦਾ ਹਾਲ ਚਾਲ ਪੁੱਛ ਲੈਣੇ ਆ, ਦੇਖ ਲੈਣੇ ਜੇ ਕਿਸੇ ਕਬੂਤਰੀ ਨੇ ਬੱਚੇ ਕੱਢੇ ਨੇ। ਤੇ ਆਪਾਂ ਸਿੱਧੇ ਆ ਗਏ ਬੱਚਿਆਂ ਦੇ ਕੋਲੇ ਤੇ ਆ ਬੈਠੇ ਨੇ ਜਮਾਂ ਤੰਦਰੁਸਤ।
ਦੋਨੇ ਸੈੱਟ ਨੇ। ਤੇ ਬਾਕੀ ਚੱਲਦੇ ਆ ਅਗਲੀ ਕਬੂਤਰੀ ਦੇ ਕੋਲੇ ਤੇ ਦੇਖਦੇ ਆ ਇਹਦੀ ਕੀ ਅਪਡੇਟ ਆ। ਇਹ ਬੈਠੀ ਆ ਆਪਦੇ ਆਂਡਿਆਂ ਦੇ ਉੱਤੇ ਤੇ ਦੇਖਦੇ ਆ ਬਈ ਇਹਨੇ ਬੱਚਾ ਤਾਂ ਹਜੇ ਕੱਢਿਆ ਨਹੀਂਗਾ ਫਿਲਹਾਲ। ਆਂਡਾ ਦੇਖਦੇ ਆ ਟੁੱਟਿਆ ਕਿ ਨਹੀਂ ਟੁੱਟਿਆ। ਆਂਡਾ ਤੋੜ ਲਿਆ ਬਈ ਇਹਨੇ, ਆਹ ਦੇਖੋ ਆਂਡੇ 'ਚ ਆ ਗਈਆਂ ਤੇੜਾਂ। ਤੇ ਬਾਕੀ ਕੋਈ ਨਾ ਕੱਲ੍ਹ ਨੂੰ ਕੱਢੂਗੇ ਬੱਚੇ, ਅੱਜ ਨਹੀਂ ਨਿਕਲਦੇ, ਹਜੇ ਆਂਡਾ ਘੱਟ ਟੁੱਟਿਆ। ਸ਼ਾਇਦ ਆਹ ਕਬੂਤਰੀ ਨੇ ਆਪਣੀ ਨੇ ਬੱਚਾ ਕੱਢ ਲਿਆ ਹੋਵੇ, ਇਹਨੇ ਕੱਲ੍ਹ ਤੋੜ ਰੱਖਿਆ ਸੀਗਾ। ਬਾਕੀ ਦੇਖਦੇ ਹਾਂ ਆਪਾਂ ਜਾ ਕੇ ਇਹਦੇ ਕੋਲੇ। ਤੇ ਹਾਂ ਬਈ ਦੱਸ ਯਾਰ, ਖਰਾਬ ਵੀ ਬਹੁਤ ਆ ਗਈ ਕਬੂਤਰੀ, ਮੈਨੂੰ ਲੱਗਦਾ ਇਹਨੇ ਬੱਚਾ ਕੱਢ ਲਿਆ। ਹਾਂ ਬਈ ਇਹਦੇ ਥੱਲੇ ਆ ਗਿਆ ਬੱਚਾ ਤੇ ਉਹ ਦੇਖੋ ਸਾਹਮਣੇ ਪਿਆ ਹੈਗਾ ਛੋਟਾ ਜਿਹਾ ਬੱਚਾ, ਇਹਨੇ ਕੱਢ ਲਿਆ, ਮੈਨੂੰ ਲੱਗਦਾ ਹਜੇ ਹੁਣੀ ਕੱਢੇਗਾ ਸਵੇਰੇ ਸਵੇਰੇ। ਤੇ ਬਾਕੀ ਕੋਈ ਗੱਲ ਨਹੀਂ, ਇਹਨੂੰ ਬੈਠਣ ਦਿਓ ਯਾਰ, ਆਪਾਂ ਪਰੇਸ਼ਾਨ ਕਰਦੇ ਨਹੀਂ। ਤੇ ਆਪਾਂ ਹੁਣ ਸਿੱਧਾ ਚੱਲਦੇ ਆਂਗੇ ਬਾਹਰ। ਤੇ ਉਹ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਆਪਾਂ ਦੇਖ ਲੈਂਦੇ ਹਾਂ ਕਬੂਤਰੀ, ਜੇ ਇਹਨੇ ਆਂਡੇ ਤੋੜੇ ਨੇ। ਇਹਨਾਂ ਨੇ ਵੀ ਕਾਫੀ ਦਿਨ ਹੋ ਗਏ ਆਂਡੇ ਰੱਖਿਆ ਨੂੰ, ਤਾਂ ਬਾਕੀ ਹਜੇ ਇਹਨਾਂ ਨੇ ਬਈ ਹਜੇ ਤੋੜੇ ਨਹੀਂ ਆਂਡੇ ਤੇ ਇਹਨਾਂ ਦੇ ਸੈੱਟ ਪਏ ਨੇ। ਤੇ ਬਾਕੀ ਆਪਾਂ ਚੱਲਦੇ ਹਾਂ ਬਾਹਰ ਤੇ ਇੱਕ ਆਪਣੇ ਬਾਹਰਲੇ ਖੁੱਡੇ 'ਚ ਵੀ ਆਂਡੇ ਟੁੱਟੇ ਹੋਏ ਸੀ, ਬਾਕੀ ਉਹ ਦੇਖਦੇ ਹਾਂ ਜਾ ਕੇ। ਆਜੋ ਚੱਲੀਏ ਬਾਹਰ। ਜਾਣ ਤੋਂ ਪਹਿਲਾਂ ਆਪਾਂ ਆ ਗਏ ਸੀਗੇ ਰੱਤੇ ਹੋਰਾਂ ਦੀ ਫੈਮਿਲੀ ਕੋਲੇ ਤੇ ਇਹਨਾਂ ਨੂੰ ਮਿਲਦੇ ਹਾਂ। ਇਹਨਾਂ ਦੀ ਫੈਮਿਲੀ ਸੈੱਟ ਆ ਤੇ ਇਹਨਾਂ ਦਾ ਬੱਚਾ ਦੇਖਦੇ ਹਾਂ ਆਪਾਂ, ਇਹ ਵੀ ਜਮਾਂ ਸੈੱਟ ਹੈ, ਜਮਾਂ ਓਕੇ ਦੀ ਰਿਪੋਰਟ ਆ, ਵਧੀਆ ਪਲੀ ਜਾਂਦਾ। ਤੇ ਆਪਾਂ ਸੋਚਦੇ ਹਾਂ ਬਈ ਆਪਾਂ ਇਹਨੂੰ ਹੈਂਡ ਟੇਮ ਕਰ ਲਈਏ ਤੇ ਬਾਕੀ ਦੇਖਾਂਗੇ ਜੇ ਆਪਾਂ ਨੂੰ ਟਾਈਮ ਮਿਲਿਆ, ਕਿਉਂਕਿ ਟਾਈਮ ਘੱਟ ਹੁੰਦਾਗਾ। ਤੇ ਬਾਕੀ ਇਹਨੂੰ ਚੱਕਾਂਗੇ ਆਪਾਂ ਥੋੜ੍ਹੇ ਦਿਨਾਂ 'ਚ, ਇਹਦੇ ਫੰਗ ਫੁੰਗ ਆ ਜਾਂਦੋ, ਕੋਸ਼ਿਸ਼ ਕਰਾਂਗੇ ਇਹਨੂੰ ਹੈਂਡ ਟਾਈਮ ਕਰਨ ਦੀ। ਤੇ ਆਜੋ ਚੱਲਦੇ ਆਂਗੇ ਹੁਣ ਆਪਾਂ ਪੁਰਾਣੇ ਖੁੱਡੇ 'ਚ ਤੇ ਉੱਧਰ ਦੇਖਦੇ ਹਾਂ ਕੀ ਰਿਪੋਰਟ ਆ। ਚੰਗਾ ਬਈ ਬਾਈ, ਚੱਲਦੇ ਆਂਗੇ ਅਸੀਂ ਤੇ ਤੁਸੀਂ ਰੱਖੋ ਆਪਦੇ ਬੱਚਿਆਂ ਦਾ ਧਿਆਨ। ਆਜੋ ਚੱਲੀਏ ਆਪਾਂ ਉੱਧਰ। ਆਪਾਂ ਆ ਗਏ ਸੀਗੇ ਬਾਹਰਲੇ ਖੁੱਡੇ 'ਚ ਤੇ ਦੇਖ ਕੇ ਕਬੂਤਰੀ ਆਪਾਂ ਨੂੰ ਗਈ ਬੱਚਿਆਂ ਵਾਲੀ ਭੱਜ। ਤੇ ਦੇਖਦੇ ਆਂ ਪਹਿਲਾਂ ਉਹਨੇ ਬੱਚੇ ਕੱਢੇ ਨੇ ਕਿ ਨਹੀਂ ਕੱਢੇ। ਉਹ ਤੋਂ ਪਹਿਲਾਂ ਆਪਾਂ ਮਿਲਦੇ ਆਂਗੇ ਆਪਣੀ ਕਲਿਸ਼ਨ ਨੂੰ। ਹਾਂ ਵੀ ਕਲਿਸ਼ਨ, ਕੀ ਹਾਲ ਨੇ? ਇਹ ਵੱਢੂਗੀ ਦੰਦੀਆਂ। ਤੇ ਆਹ ਦੇਖੋ ਬਈ, ਇਹ ਤਾਂ ਨਹੀਂ ਲਾਉਣ ਦਿੰਦੀ, ਹੱਥ ਬਹੁਤ ਖਰਾਬ ਆ ਗਈ, ਇਹ ਨਹੀਂ ਉੱਡਦੀ ਅੜਦੀ ਬਈ, ਇਹਨੂੰ ਕੋਈ ਪਰਵਾਹ ਨਹੀਂ। ਤੇ ਬਾਕੀ ਬੈਠੇ ਨੇ ਕਬੂਤਰ ਇੱਧਰ ਤੇ ਆਜੋ ਚੱਲੀਏ ਸਿੱਧਾ। ਤੇ ਲਓ ਬਈ ਇਹਨਾਂ ਨੇ ਵੀ ਕੱਢ ਲਿਆ ਬੱਚਾ ਤੇ ਆਂਡਾ ਪਿਆ ਗਿਆ ਇੱਧਰ ਤੇ ਬਹੁਤ ਵਧੀਆ ਹੋ ਗਿਆ, ਇਹ ਵੀ ਬੱਚਾ ਨਿਕਲ ਗਿਆ। ਤੇ ਆਪਣਾ ਦੂਸਰਾ ਪੂਰ ਵੀ ਹੋ ਗਿਆ ਸਟਾਰਟ ਬਈ, ਬੱਚੇ ਕੱਢਣੇ ਹੋ ਗਏ ਸਟਾਰਟ। ਤੇ ਬਾਕੀ ਆਹ ਅੰਡਾ ਦੇਖਦੇ ਆ ਇਹਦੀ ਕੀ ਅਪਡੇਟ ਆ, ਟੁੱਟਿਆ ਨਹੀਂ ਟੁੱਟਿਆ। ਆਹ ਵੀ ਬਈ ਟੁੱਟ ਗਿਆ ਅੰਡਾ, ਇਹ 'ਚ ਵੀ ਤੇੜਾਂ ਆ ਰਹੀਆਂ ਨੇਗੀਆਂ ਤੇ ਕੱਲ੍ਹ ਤੱਕ ਜਾਂ ਪਰਸੋਂ ਤੱਕ ਇਹਦੇ 'ਚੋਂ ਵੀ ਬੱਚਾ ਨਿਕਲ ਆਊਗਾ। ਤੇ ਆਪਾਂ ਨੂੰ ਐਤਕੀ ਬੱਚੇ ਕੱਢਣ ਦੀ ਲੋੜ ਵੀ ਨਹੀਂ ਪਈ। ਤੁਹਾਨੂੰ ਜਿੱਦਾਂ ਮੈਂ ਦੱਸਿਆ ਸੀ, ਬੱਚੇ ਹੁਣ ਆਪਦੇ ਆਪ ਨਿਕਲੇ ਆਉਂਦੇ ਨੇ। ਉਹ ਕਬੂਤਰੀ ਨੇ ਵੀ ਬੱਚਾ ਕੱਢ ਰੱਖਿਆ ਸੀ ਤੇ ਇੱਧਰ ਦੇਖ ਲਓ, ਆਹ ਨੇ ਤਾਂ ਮੈਨੂੰ ਲੱਗਦਾ ਰਾਤ ਰੂਤ ਹੀ ਕੱਢ ਲਿਆ ਸੀਗਾ, ਬਹੁਤ ਵੱਡਾ ਹੋ ਰਿਹਾ, ਰਾਤ ਮੈਂ ਦੇਖ ਕੇ ਨਹੀਂ ਗਿਆ ਸੀਗਾ। ਤੇ ਇੱਧਰ ਬੈਠੀ ਹੈਗੀ ਆ ਆਪਦੇ ਆਂਡਿਆਂ ਤੇ, ਤੇ ਇੱਧਰ ਬੈਠਾ ਹੈਗਾ ਆਪਣਾ ਝੋਟਾ ਆਪਦੇ ਆਂਡਿਆਂ ਤੇ।
ਕੋਈ ਚੱਕਰ ਨਹੀਂ। ਤੇ ਬਾਕੀ ਉਧਰ ਬੈਠੇ ਨੇ ਡੱਬੇ ਹੋਰੀ ਆਪਣੇ, ਉਹ ਬੈਠੇ ਨੇ। ਤੇ ਆਹ ਕਬੂਤਰ ਆ ਬਾਈ ਜਿਹੜੇ ਨੇ ਆਹ ਬੱਚੇ ਕੱਢੇ ਨੇਗੇ, ਇਹਦੇ ਨਾਲ ਕਬੂਤਰੀ ਪਰਾਂ ਬੈਠੀ ਹੈਗੀ। ਆ ਸੀਗੀ ਬਾਈ ਆਪਣੀ ਅੱਜ ਦੀ ਛੋਟੀ ਜੀ ਵੀਡੀਓ, ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਸਾਰੇ ਭਰਾਵਾਂ ਨੂੰ ਤੇ ਆਪਣੇ ਚੈਨਲ ਨੂੰ ਜਾ ਕੇ ਜਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਠੀਕ ਆ ਵੀਰੇ, ਮਿਲਦੇ ਆ ਅਗਲੀ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਤੇ ਚੱਲੀਏ ਹੁਣ ਬਾਹਰ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ ਬਈ।